ਲੱਖਾ ਸਦਾਣਾ ਪਾਣੀਆਂ ਦੀ ਗੱਲ ਕਰਦਾ ਪੰਜਾਬ ਦੀ ਗੱਲ ਕਰਦਾ ਤਾਂ ਹੀ ਕੁਝ ਲੀਡਰਾਂ ਨੂੰ ਚੁਗਦਾ ਕਿ ਲੱਖਾ ਸਦਾਣਾ ਕਿਉਂ ਅੱਗੇ ਆ ਗਿਆ ਤੇ ਸਾਨੂੰ ਹੁਣ ਅੱਗੇ ਹੋ ਕੇ ਪਾਣੀ ਬਚਾਉਣਾ ਪਵੇਗਾ ਲੁਧਿਆਣਾ ਦੇ ਵਿੱਚ ਜਿਹੜਾ ਵੱਡਾ ਦਰਿਆ ਜਾ ਕੇ ਸਤਲੁਜ ਦਰਿਆ ਵਿੱਚ ਮਿਲਦਾ ਉਸ ਨੂੰ ਅਸੀਂ ਨਹੀਂ ਮਿਲਣ ਦਵਾਂਗੇ ਤੇ ਉਸ ਵਿੱਚ ਗੰਦਾ ਪਾਣੀ ਪੈ ਰਿਹਾ ਉਸ ਵਿੱਚ ਜਰੇਨੀਅਮ ਨਾਂ ਦਾ ਜਿਹੜਾ ਪਦਾਰਥ ਹੈ ਉਹ ਮਨਕੇ ਕੈਂਸਰ ਪੈਦਾ ਕਰ ਰਿਹਾ ਅੱਗੇ ਸਾਡੇ ਲੋਕ ਇਸ ਨੂੰ ਪੀਂਦੇ ਨੇ ਅਸੀਂ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਅਤੇ ਫੈਕਟਰੀ ਮਾਲਕਾਂ ਨੂੰ ਨਕੇਲ ਕੱਸ ਰਹੇ ਹਾਂ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ ਅਸੀਂ ਰੋਸ ਮਾਰਚ ਸ਼ਨੀਵਾਰ 24 ਤਰੀਕ ਨੂੰ ਕੱਢਣ ਜਾ ਰਹੇ ਹਾਂ ਲੁਧਿਆਣੇ ਵਿਖੇ ਪੰਜਾਬੀਆਂ ਨੂੰ ਅਪੀਲ ਹੈ ਕਿ ਹਮ ਮਹਾ ਕੇ ਪਹੁੰਚੋ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਅੱਜ ਵੀ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਹੁਣੇ ਤੁਰੇ ਆਏ ਹਾਂ ਤੇ ਜੋ ਤੁਹਾਨੂੰ ਅੱਜ ਹਾਲਾਤ ਉੱਥੇ ਦਿਖਾਏ ਆ ਵੀ ਕਿਸ ਤਰ੍ਹਾਂ ਜ਼ਹਿਰਾਂ ਜਿਹੜੀਆਂ ਉਹ ਫੈਕਟਰੀਆਂ 'ਚ ਫੈਕਟਰੀਆਂ ਦੀਆਂ ਜਿਹੜੀਆਂ ਡਾਈੰਗ ਫੈਕਟਰੀਆਂ ਉਹਨ ਰੰਗਣ ਦੀਆਂ ਉਹਨਾਂ ਦੀਆਂ ਜ਼ਹਿਰਾਂ ਤੇ ਜਿੱਨਾਂ ਲੁਧਿਆਣੇ ਦਾ ਸੀਵਰੇਜ ਜਿੱਨਾਂ ਲੁਧਿਆਣੇ ਦਾ ਪਸ਼ੂਆਂ ਦਾ ਗੋਹਾ ਮੂਤ ਹਸਪਤਾਲਾਂ ਦਾ ਜੋ ਗੰਦਗੀ ਜੋ ਮਰੀਜ਼ਾਂ ਦੀ ਬਿਮਾਰੀ ਠਮਾਰੀ ਜੋ 30 35 ਲੱਖ ਦੀ ਵਾਦੀ ਦਾ ਟੱਟੀ ਪਿਸ਼ਾਬ ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਲਗਾਤਾਰ ਜ਼ਹਿਰ ਘੋਲ ਕੇ ਕੈਮੀਕਲ ਪਾ ਕੇ ਜਰੇਨੀਅਮ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਮੈਂ ਪਿੰਡਾਂ 'ਚ ਗਿਆ ਹੈਰਾਨ ਕਰਨ ਵਾਲੇ ਮਤਲਬ ਕਿ ਉੱਥੇ ਜਿਹੜੇ ਤਤ ਸਾਹਮਣੇ ਆ ਰਹੇ ਆ ਕਿਸੇ ਪਿੰਡ ਚ 100 ਮਗਰ 50 ਬੰਦੇ ਕਿਸੇ ਪਿੰਡ 100 ਮਗਰ 80 ਬੰਦੇ ਕਾਲੇ ਪੀਲੇ ਸ਼ਿਕਾਰ ਹੋ ਚੁੱਕੇ ਆ ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ ਗੁਰਦੇ ਫੇਲ ਹੋ ਰਹੇ ਨੇ ਕੈਂਸਰ ਨਾਲ ਲੋਕ ਮਰ ਰਹੇ ਨੇ ਤੁਸੀਂ ਲਗਾਤਾਰ ਉਹ ਸੜਿਆ ਹੋਇਆ ਜ਼ਹਿਰ ਬਣਿਆ ਪਾਣੀ ਲੋਕਾਂ ਦਾ ਜਿਹੜਾ ਟੱਟੀ ਮੂਤ ਜਿਹੜਾ ਪਸ਼ੂਆਂ ਦਾ ਗੋਹਾ ਮੂਤ ਸਾਰਾ ਲਗਾਤਾਰ ਤੁਸੀਂ ਪਿਛਲੇ 30-35 ਸਾਲ ਤੋਂ ਇਹ ਪਾਣੀ ਇਹ ਜ਼ਹਿਰਾ ਪੀ ਰਹੇ ਆ ਭਰਾਵੋ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਐਸੇ ਬਾਦਲ ਵੀ ਰਾਜ ਕਰ ਗਏ ਇੱਥੇ ਕਾਂਗਰਸੀ ਵੀ ਰਾਜ ਕਰ ਗਏ ਇੱਥੇ ਆ ਹਣ ਅਖੌਤੀ ਇਨਕਲਾਬੀ ਜਿਹੜੇ ਜਲ ਇਨਕਲਾਬੀ ਬਣੇ ਫਿਰਦੇ ਆ ਆ ਪੰਜਾਬ ਦਾ ਮੁੱਖ ਮੰਤਰੀ ਕਰੇ ਤੇਜਰ ਹੇਲੇ ਪਿੰਡ ਜਾ ਕੇ ਕਿਸ ਤਰ੍ਹਾਂ ਗਾਲੇ ਪਿੰਡ ਜਾ ਕੇ ਕਹਿੰਦਾ ਹੁੰਦਾ ਜੀਗਾ ਕਿ ਇੱਥੇ ਲੋਕਾਂ ਨੂੰ ਉਹ ਪਾਣੀ ਬੁੱਢੇ ਦਰਿਆ ਦਾ ਕੈਂਸਰ ਮਾਰ ਰਿਹਾ ਅੱਜ ਇਹ ਵੀ ਅੱਖਾਂ ਮੀ ਚੁੱਕਿਆ ਭਰਾਵੋ ਸੋ ਆਓ ਪੰਜਾਬੀਓ ਘਰਾਂ ਚ ਬੈਠ ਕੇ ਮਰਨ ਨਾਲੋਂ ਚੰਗਾ ਕਿ ਲੜ ਕੇ ਅਸੀਂ ਇਹ ਜ਼ਹਿਰਾਂ ਜਿਹੜੀਆਂ ਲਗਾਤਾਰ ਸਾਡੇ ਦਰਿਆਵਾਂ 'ਚ ਪਾਈਆਂ ਜਾ ਰਹੀਆਂ ਨੇ ਸਾਡੇ ਧਰਤੀ ਹੇਠਾਂ ਬੋਰ ਕਰਕੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਨੇ ਜਿਹੜੀਆਂ ਲਗਾਤਾਰ ਇੱਕ ਜੀਰਾ ਬੰਦ ਕਰਾ ਲਈ ਆਪਾਂ ਫੈਕਟਰੀ ਲੜ-ਘੁੜ ਕੇ ਪੰਜਾਬ ਦੇ ਲੋਕਾਂ ਨੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਧਰਤੀ ਹੇਠਾਂ ਲਗਾਤਾਰ ਜਰਨੀਅਮ ਕੈਮੀਕਲ ਪਾ ਰਹੀਆਂ ਨੇ ਹਾਈ ਕੋਰਟ ਨੇ 14 ਸਾਲਾਂ ਬਾਅਦ ਇੱਕ ਪਟੀਸ਼ਨ ਤੇ ਫੈਸਲਾ ਸੁਣਾਉਂਦੇ ਹੋਏ ਸਰਕਾਰ ਨੂੰ ਪਿਆ ਕਿ ਤੁਸੀਂ ਗਮਰਾਹ ਕੀਤਾ ਤੁਸੀਂ ਝੂਠ ਬੋਲਿਆ ਜੋ ਤੁਸੀਂ ਇਹ ਕਿਹਾ ਹਾਈ ਕੋਰਟ ਦੇ ਵਿੱਚ ਜਾ ਕੇ ਤੁਹਾਡੇ ਵਕੀਲਾਂ ਨੇ ਕਿ ਪਾਣੀ ਦੇ ਵਿੱਚ ਜਰਨੀਅਮ ਨਹੀਂ ਆ ਜਦੋਂ ਕਿ ਪੰਜਾਬ ਦੇ ਪਾਣੀ ਦੇ ਵਿੱਚ ਚਾਹੇ ਦਰਿਆਵਾਂ ਦਾ ਪਾਣੀ ਆ ਚਾਹੇ ਧਰਤੀ ਹੇਠਲਾ ਪਾਣੀ ਉਹ ਜਰਨੀਅਮ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਚੁੱਕੀ ਆ ਤੇ ਲੋਕਾਂ ਨੂੰ ਮਾਰ ਰਿਆ ਸੁਭਾਵ ਅੱਖ ਕੇ ਅਸੀਂ 8 ਸਾਲ ਹੋ ਗਏ ਸਾਨੂੰ ਲੜਦਿਆਂ ਨੂੰ ਆਖ ਕੇ ਇਸ ਵਾਰ ਇਹ ਅੰਨੀ ਬੋਲੀ ਗੂੰਗੀ ਹੋ ਚੁੱਕੀ ਸਰਕਾਰ ਅਬਲ ਕੋ ਲੱਖਾਂ ਬੰਦ ਕਰੀ ਬੈਠਾ ਪੰਜਾਬ ਦਾ ਜਿਹੜਾ ਖੋਤੀ ਯੱਲੀ ਇਨਕਲਾਬੀ ਮੁੱਖ ਮੰਤਰੀ ਤੁਸੀਂ ਬਣਾਇਆ ਇਹਨਾਂ ਦੇ ਐਮ ਐਲ ਏ ਗੋਗੀ ਵਰਗੇ ਪੱਪੀ ਵਰਗੇ ਬੱਗੇ ਵਰਗੇ ਲੁਧਿਆਣੇ ਤੋਂ ਸ਼ਰਿਆਮ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਭੁਗਤ ਰਹੇ ਆ ਭਰਾਵੋ ਸ਼ਰਿਆਮ ਇਹ ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਡਾਈਂਗ ਫੈਕਟਰੀਆਂ ਦੇ ਮਾਲਕਾਂ ਨਾਲ ਡੀ ਸੀ ਨਾਲ ਮੀਟਿੰਗਾਂ ਕਰਾ ਰਹੇ ਨੇ ਕੋਈ ਸੁਣਵਾਈ ਨਹੀਂ ਹੋ ਰਹੀ ਲੋਕ ਮਰ ਰਹੇ ਆ ਪਰ ਪੰਜਾਬ ਦੇ ਲੋਕੋ ਘਰਾਂ ਦੇ ਵਿੱਚ ਕੁੰਡੇ ਲਾ ਕੇ ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਆਓ ਉੱਠ ਕੇ ਇਹਨਾਂ ਨੂੰ ਘੇਰ ਗਏ ਇਹਨਾਂ ਜ਼ਹਿਰਾਂ ਨੂੰ ਬੰਨ੍ਹ ਮਾਰ ਗਏ ਆਪਣੀ ਜ਼ਿੰਦਗੀ ਬਚਾ ਗਏ ਆਪਣੇ ਜਵਾਕ ਬਚਾਈਏ ਸੋ ਆਓ ਮੇਰਾ ਵੀਰ ਆਪਾਂ ਪਰਸੋਂ ਧਿਆਨ ਨਾਲ ਮੇਰੀ ਗੱਲ ਸੁਣ ਲਿਓ ਪਰਸੋਂ ਦਿਨ ਬਾਰ ਤਰੀਖ 24 ਆ ਸਮਾਂ 10 ਵਜੇ ਆਪਾਂ ਇਕੱਠੇ ਹੋਣਾ ਹੈ ਜਿਹੜਾ ਨਹਿਰਾਂ ਦੇ ਉੱਤੇ ਬੇਰਕਾ ਪਲਾਂਟ ਬਣਿਆ ਉੱਥੋਂ ਲੈ ਕੇ ਆਪਣਾ ਰੋਹ ਮਾਰਚ ਆਪਾਂ ਬਾਜ਼ਾਰ 'ਚ ਜਾਣਾ ਤੁਰ ਕੇ 2 2.5 ਕਿਲੋਮੀਟਰ ਦਾ ਸਫ਼ਰ ਆ ਜਿਹੜਾ ਅਸ਼ੀਰ ਕਰਤਾਰ ਸਿੰਘ ਸਰਾਬੇ ਦੇ ਬੋਤ ਤੱਕ ਆਪਾਂ ਜਾਣਾ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਕਿਵੇਂ ਆਉਣਾ ਜਿਹੜੇ ਬਹੰਡੇ ਜ਼ਿਲ੍ਹੇ ਵਾਲੇ ਆ ਉਹ 8 ਵਜੇ ਆਪਾਂ ਸਹੀ 8 ਵਜੇ ਜਿਹੜਾ ਕਲੰਗੀ ਤਾਰਾ ਗੁਰੂ ਘਰ ਹੈ ਰਾਮਪੁਰੇ ਬਾਈਪਾਸ ਦੇ ਉੱਤੇ ਉੱਥੇ ਬਰਨਡਿਆਲੇ ਇਕੱਠੇ ਹੋਣਾ ਸਹੀ 8 ਵਜੇ ਮਾਨਸਾਲੇ ਜਿਹੜੇ ਸਹੀ 8:30 ਵਜੇ ਸੰਘੇੜਾ ਕਾਲਜਾ ਜਿਹੜਾ ਬਾਈਪਾਸ ਬਰਨਾਲੇ ਜ਼ਿਲ੍ਹੇ ਦੇ ਵਿੱਚ ਜੇ ਤੁਸੀਂ ਆਪ ਲੁਧਿਆਣਾ ਨੂੰ ਜਾਣਾ ਸੰਘੇੜਾ ਕਾਲਜਾ ਹੁੰਦਾ ਬਾਈਪਾਸ ਦੇ ਉੱਤੇ ਸਿਗੇੜਾ ਕਾਲਜ ਕੋਲੇ ਮਾਨਸ ਵਾਲਿਆਂ ਨੇ ਇਕੱਠੇ ਹੋਣਾ 8:30 ਦਾ ਸਮਾਂ ਹੈ 8 ਵਜੇ ਦਾ ਸਮਾਂ ਹੈ ਰਾਮਪਰੇ ਦਾ ਬਰੰਡੇ ਵਾਲਿਆਂ ਨੂੰ ਹੈ ਤੇ 8 ਵਜੇ ਦਾ ਸਮਾਂ ਹੀ ਜਿਹੜੇ ਮੁਕਸਰ ਵਾਲੇ ਆ ਉਹਨਾਂ ਨੇ ਸਰਾਏ ਨਾਗਾ ਗੁਰੂ ਘਰ ਹੈ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਇਹਦਾ ਜਨਮ ਸਥਾਨ ਹੈ ਉਸ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਤੁਰਨਾ ਹੈ ਜਿਹੜੇ ਮੁਕਸਰ ਦੇ ਨੇ ਤੇ ਜਿਹੜੇ ਫਰੀਦਕੋਟ ਵਾਲੇ ਨੇ ਉਹਨਾਂ ਨੇ ਜਿਹੜੀ ਸਾਦਕਦ ਚੌਂਖ ਦੇ ਵਿੱਚ दाना ਮੰਡੀ ਆ ਫਰੀਦਕੋਟ ਉੱਥੇ ਇਕੱਠੇ ਹੋਣਾ ਤੇ ਫਿਰੋਜ਼ਪੁਰ ਵਾਲਿਆਂ ਨੇ ਇਕੱਠੇ ਹੋਣਾ ਤਲਵੰਡੀ ਭਾਈ ਤਲਵੰਡੀ ਭਾਈ ਇਕੱਠੇ ਹੋਣਾ ਚੌਂਕ 'ਚ ਫਿਰੋਜ਼ਪੁਰ ਵਾਲਿਆਂ ਨੇ ਤੇ ਜਿਹੜੇ ਹਬੌਰ ਫਾਲਕਾ ਵਾਲੇ ਨੇ ਉਹ ਤੁਹਾਨੂੰ ਜਿਵੇਂ ਵੀ ਠੀਕ ਲੱਗਦਾ ਵੀ ਤੁਸੀਂ ਫਿਰੋਜ਼ਪੁਰਾਂ ਨਾਲ ਆ ਸਕਦੇ ਹੋ ਤੁਸੀਂ ਫਰੀਦਕੋਟ ਤੁਹਾਨੂੰ ਠੀਕ ਰਹੂਗਾ ਮੁਕਸਰ ਠੀਕ ਰਹੂਗਾ ਬਰੰਡਾ ਠੀਕ ਰਹੂਗਾ ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਹੋਰ ਤੇ ਫਾਲਕਾ ਨੂੰ ਤੁਸੀਂ ਉੱਥੇ ਉਹਨਾਂ ਨਾਲ ਆ ਕੇ ਜੁੜ ਸਕਦੇ ਆ ਸਮਾਂ ਧਿਆਨ ਰੱਖਿਓ ਸਹੀ 8 ਵਜੇ 8 ਤੋਂ 8:30 ਦੇ ਵਿੱਚ ਵਿੱਚ ਆਪਾਂ ਇਹਨਾਂ ਥਾਵਾਂ ਤੇ ਪਹੁੰਚ ਜਾਣਾ ਤਾਂ ਕਿ ਆਪਾਂ ਸਹੀ ਟਾਈਮ ਸਹੀ ਵਕਤ ਜਿਹੜਾ ਬੇਰਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ ਜਿਹੜਾ ਵੱਡਿਆ ਵੱਡਾ ਹਾਈਵੇ ਨਗਦਾ ਪੋਲਾ ਜਿਹੜਾ ਮੁੱਲਾਂਪੁਰ ਤੋਂ ਆਪਾਂ ਜਾਂਦੇ ਆ ਪੁਲ ਨਹੀਂ ਚੜਨਾ ਨਹਿਰ ਦੇ ਉਹ ਪੁਲ ਦੇ ਥੱਲੇ ਜਿਹੜਾ ਹਾਈਵੇ ਦੇ ਉੱਤੇ ਪੁਲ ਬਣਿਆ ਸੜਕ ਦੇ ਉੱਤੇ ਉਹਦੇ ਥੱਲੇ ਨਹਿਰ ਦੇ ਪੁਲ ਦੇ ਉੱਤੇ ਬੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਆਪਾਂ 10:00 ਵਜੇ ਇਕੱਠੇ ਹੋਣਾ ਹੈ ਲੰਗਰ ਪ੍ਰਸ਼ਾਦ ਇਹ ਤੁਹਾਨੂੰ ਉੱਥੇ ਤਿਆਰ ਮਿਲਣਗੇ ਕਈ ਵਾਰੀ ਸੋਚਦਾ ਵੀ ਆਪਾਂ ਕੋਈ ਗੱਲ ਰੋਟੀ ਖਾ ਕੇ ਚੱਲੋ ਜੀ ਰੋਟੀ ਨਹੀਂ ਵੀ ਖਾ ਕੇ ਆਓਗੇ ਤਾਂ ਟਾਈਮ ਨਾਲ ਪਹੁੰਚ ਜਾਓਗੇ ਤਾਂ ਰੋਟੀ ਪ੍ਰਸ਼ਾਦੇ ਲੰਗਰ ਸਾਰੇ ਤਿਆਰ ਹੋਣਗੇ